ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਕੀ ਹੁਣ ਜੇਲ੍ਹ ਤੋਂ ਬਾਹਰ ਆਉਣਗੇ? ਇਸ ਗੱਲ ਦਾ ਲੋਕਾਂ ਵੱਲੋਂ ਬਾਰ-ਬਾਰ ਇਹ ਸਵਾਲ ਪੁੱਛਿਆ ਜਾ ਰਿਹਾ ਹੈਗਾ ਕਿ ਕਿਉਂਕਿ ਜਿਹੜੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਹੈਗਾ, ਖਾਸ ਤੌਰ ਤੇ ਉਹਨਾਂ ਦਾ ਤੇ ਬਾਕੀ ਜਿੰਨੇ ਉਹਨਾਂ ਦੇ ਹਮਾਇਤੀ ਸੀਗੇ ਔਰ ਜਿੰਨੇ ਉਹਨਾਂ ਦੇ ਵਿਰੋਧੀ ਵੀ ਨੇ, ਉਹਨਾਂ ਦੇ ਵੀ ਮਨ ਦੇ ਵਿੱਚ ਇੱਕੋ ਹੀ ਸਵਾਲ ਉੱਠ ਰਿਹਾ ਹੈਗਾ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਊਗਾ। ਇਹਦੇ ਬਾਰੇ ਗੱਲਬਾਤ ਕਰਦੇ ਹਾਂ, ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਨੂੰ ਸਭ ਤੋਂ ਪਹਿਲਾਂ ਤਾਂ ਜਿੱਤ ਦੀ ਵਧਾਈ ਔਰ ਜਿੰਨੇ ਲੋਕਾਂ ਨੇ ਉਹਨਾਂ ਦੀ ਮਦਦ ਕੀਤੀ ਉਹਨਾਂ ਨੂੰ ਵੀ ਜਿੱਤ ਦੀ ਵਧਾਈ ਦਿੰਦੇ ਆ। ਹੁਣ ਸਵਾਲ ਪੈਦਾ ਹੁੰਦਾ ਹੈਗਾ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ ਜਾਂ ਨਹੀਂ, ਕਾਨੂੰਨ ਕੀ ਕਹਿੰਦਾ ਗਾ? ਦੋਸਤੋ, ਇੱਥੇ ਆਪਾਂ ਗੱਲਬਾਤ ਕਰਾਂਗੇ ਕਿ ਕਾਨੂੰਨ ਚਾਹੇ ਕੁਝ ਵੀ ਕਹਿੰਦਾ ਹੋਵੇ, ਲੇਕਿਨ ਜਿਹੜਾ ਲੋਕਾਂ ਦਾ ਮੈਂਡੇਟ ਉਹਨਾਂ ਨੂੰ ਮਿਲ ਗਿਆ, ਉਹਨਾਂ ਦੇ ਪੱਖ ਦੇ ਵਿੱਚ ਫਤਵਾ ਆ ਗਿਆ, ਇਸ ਗੱਲ ਨੂੰ ਸੁਪਰੀਮ ਕੋਰਟ ਵੀ ਡਿਨਾਈ ਨਹੀਂ ਕਰਦੀ। ਸੁਪਰੀਮ ਕੋਰਟ ਵੀ ਇਹ ਗੱਲ ਕਹਿੰਦਾ ਗਾ ਕਿ ਜਿਹੜੇ ਜਿਸ ਦੇ ਪੱਖ ਵਿੱਚ ਜਦੋਂ ਮੈਂਡੇਟ ਆ ਜੇ ਲੋਕਾਂ ਦਾ, ਉਹ ਸਭ ਤੋਂ ਵੱਡੀ ਗੱਲਬਾਤ ਹੈ। ਚਾਹੇ ਕੋਈ ਕਾਨੂੰਨ ਦੇ ਵਿੱਚ ਇਸ ਤਰ੍ਹਾਂ ਦੀ ਹੈ ਜਾਂ ਨਾ ਹੈ ਕਿ ਉਹਨਾਂ ਨੂੰ ਛੱਡਣਾ ਪਵੇਗਾ, ਚਾਹੇ ਇਹ ਕੋਈ ਕਾਨੂੰਨ ਨਹੀਂ ਹੈਗਾ, ਪਰ ਕਿਉਂਕਿ ਜਦੋਂ ਉਹਨਾਂ ਦੇ ਉੱਪਰ ਐਨ ਐਸ ਏ ਲਾ ਕੇ ਉਹਨਾਂ ਨੂੰ ਅੰਦਰ ਕੀਤਾ ਹੋਇਆ, ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਐਫ ਆਈ ਆਰ ਵੱਡੀ ਨਹੀਂ ਹੈਗੀ, ਤੇ ਜਿਹੜਾ ਜਦੋਂ ਉਹਨਾਂ ਨੇ ਸੰਵਿਧਾਨ ਦੀ ਸਹੁੰ ਚੁੱਕ ਲਈ, ਸੰਵਿਧਾਨ ਦੀ ਸਹੁੰ ਚੁੱਕ ਕੇ ਉਹ ਚੋਣਾਂ ਦੇ ਪ੍ਰੋਸੈਸ ਦੇ ਵਿੱਚ ਆ ਗਏ, ਤਾਂ ਉਹ ਹੁਣ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਕੋਈ ਦੇਸ਼ ਵਿਰੋਧੀ ਜਾਂ ਕੋਈ ਹੋਰ ਉਹਨਾਂ ਦੇ ਉੱਪਰ ਹੁਣ ਇਲਜ਼ਾਮ ਹੈ ਜਿਹੜਾ ਉਹ ਆਟੋਮੈਟਿਕ ਹੀ ਜਿਹੜਾ ਖਤਮ ਹੋ ਜਾਂਦਾ ਹੈ, ਕਿਉਂਕਿ ਹੁਣ ਉਹਨਾਂ ਨੇ ਸਭ ਤੋਂ ਪਹਿਲਾਂ ਸੰਵਿਧਾਨ ਨੂੰ ਮੰਨਣ ਵਾਲੀ ਗੱਲ ਹੁੰਦੀ ਹੈ ਜਾਂ ਕਸਮ ਖਾ ਕੇ ਜਦੋਂ ਫਾਰਮ ਭਰਦੇ ਆ ਆਪਾਂ, ਤੇ ਉਸ ਤੋਂ ਬਾਅਦ ਹੁਣ ਜਿਹੜਾ ਉਹਨਾਂ ਵੱਲੋਂ ਫੇਰ ਜਿੱਤਣ ਤੋਂ ਬਾਅਦ ਸੰਵਿਧਾਨ ਦੀ ਕਸਮ ਖਾਧੀ ਜਾਊਗੀ। ਉਹ ਜਦੋਂ ਉਹਨਾਂ ਨੇ ਕਸਮ ਖਾ ਕੇ ਸੰਵਿਧਾਨ ਦੀ ਸਹੁੰ ਚੁੱਕ ਲਈ, ਉਦੋਂ ਬਾਅਦ ਇਹ ਸਵਾਲ ਹੈ ਜਿਹੜਾ ਖਤਮ ਹੋ ਜਾਵੇਗਾ ਕਿ ਕੀ ਉਹ ਹੁਣ ਕੋਈ ਦੇਸ਼ ਵਿਰੋਧੀ ਜਾਂ ਕਿਸੇ ਤਰ੍ਹਾਂ ਦਾ ਕੋਈ ਉਹ ਹੋਏਗਾ। ਤੇ ਸੋ ਦੋਸਤੋ, ਕਿਸੇ ਵੀ ਸਰਕਾਰ ਦੇ ਵਿੱਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਜਦੋਂ ਬੰਦੇ ਨੂੰ ਲੋਕਾਂ ਵੱਲੋਂ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ ਹੋਵੇ ਕਿ ਹੁਣ ਉਹਨਾਂ ਨੂੰ ਕੋਈ ਏਜੰਸੀ ਜਾਂ ਪੁਲਿਸ ਅੰਦਰ ਰੱਖ ਸਕੇਗੀ, ਐਸੀ ਜੁਰਤ ਕੋਈ ਸਰਕਾਰ ਨਹੀਂ ਕਰਦੀ ਹੁੰਦੀ। ਮੇਰਾ ਕਹਿਣ ਤੋਂ ਭਾਵ ਹੁਣ ਉਹ ਬਹੁਤ ਜਲਦੀ ਜੇਲ੍ਹ ਤੋਂ ਬਾਹਰ ਆਉਣਗੇ ਔਰ ਤੁਹਾਡੇ ਵਿੱਚ ਹੋਣਗੇ ਤੇ ਲੋਕਾਂ ਦੇ ਮਸਲੇ ਜਿਹਦੇ ਕਰਕੇ ਲੋਕਾਂ ਨੇ ਉਹਨਾਂ ਨੂੰ ਜਿਤਾਇਆਗਾ ਤੇ ਉਹ ਉਹ ਮਸਲੇ ਲੈ ਕੇ ਪਾਰਲੀਮੈਂਟ ਦੇ ਵਿੱਚ ਜਾਣਗੇ। ਤੇ ਦੋਸਤੋ, ਸਭ ਤੋਂ ਵੱਡੀ ਗੱਲ, ਇੱਕ ਤਾਂ ਹੁਣ ਜਿਹੜਾ ਪਾਰਲੀਮੈਂਟ ਦੇ ਵਿੱਚ ਜਾਣਾ ਉਹਨਾਂ ਦਾ, ਇਹ ਵੱਡੀ ਜ਼ਿੰਮੇਵਾਰੀ ਆ। ਉਸ ਤੋਂ ਵੀ ਵੱਡੀ ਜ਼ਿੰਮੇਵਾਰੀ ਇਹ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਉਦੋਂ ਪਹਿਲਾਂ ਪਹਿਲਾਂ ਹੁਣ ਅਗਵਾਈ ਇੱਕ ਤਰ੍ਹਾਂ ਦੀ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਨੂੰ ਦੇ ਦਿੱਤੀ ਆ। ਨੌਜਵਾਨ ਲੜਕਾ ਹੈਗਾ ਔਰ ਹਰ ਇੱਕ ਪੱਖੋਂ ਸੁਚੇਤ ਹੈ ਤੇ ਅੰਮ੍ਰਿਤਧਾਰੀ ਸਿੰਘ ਹੈਗਾ। ਹੁਣ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਸਾਰੇ ਪੰਜਾਬ ਦੇ ਵਿੱਚੋਂ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਕੁਰਬਾਨੀ ਵਾਲੇ ਸਿੰਘ ਜਾਂ ਜਿੰਨੇ ਜਿਹੜੇ ਸ਼ਹੀਦਾਂ ਦੇ ਬੱਚੇ ਨੇ, ਸ਼ਹੀਦਾਂ ਦੀਆਂ ਧੀਆਂ ਨੇ, ਪੁੱਤਰ ਨੇ ਜਾਂ ਘਰ ਵਾਲੀਆਂ ਨੇ, ਉਹਨਾਂ ਨੂੰ ਤਿਆਰ ਕਰਕੇ ਹਰੇਕ ਹਲਕੇ ਦੇ ਵਿੱਚੋਂ ਇੱਕ ਕੈਂਡੀਡੇਟ ਕੁਰਬਾਨੀ ਵਾਲਾ ਤਿਆਰ ਕਰਕੇ ਉਹਨੂੰ ਵਿਧਾਨ ਸਭਾ ਦੇ ਲਈ ਚੋਣਾਂ ਦੇ ਵਿੱਚ ਲੈ ਕੇ ਆਉਣਾ ਭਾਈ ਅੰਮ੍ਰਿਤਪਾਲ ਸਿੰਘ ਦੀ ਹੁਣ ਇਹ ਜ਼ਿੰਮੇਵਾਰੀ ਹੈ। ਅਗਰ ਉਹ ਪੂਰੀ ਸਮਝਦਾਰੀ ਦੇ ਨਾਲ ਇਹ ਜ਼ਿੰਮੇਵਾਰੀ ਨੂੰ ਨਿਭਾ ਲੈਂਦੇ ਨੇ ਤੇ ਕੱਲਾ ਕੱਲਾ ਹਲਕਾ ਹਿੰਮਤ ਕਰਕੇ, ਮਿਹਨਤ ਕਰਕੇ ਉੱਥੋਂ ਇੱਕ ਇੱਕ ਕੈਂਡੀਡੇਟ ਨੂੰ ਉਹ ਲਿਆਉਣ ਦੇ ਵਿੱਚ ਸਫਲ ਹੋ ਜਾਂਦੇ ਨੇ, ਤਾਂ ਮੈਂ ਇਹ ਕਹਿ ਸਕਦਾਗਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਵਿਧਾਨ ਸਭਾ, ਉਹਦਾ ਰੰਗ ਰੂਪ ਜਾਂ ਸਰਕਾਰ ਇੱਕ ਵੱਖਰੇ ਤਰ੍ਹਾਂ ਦੀ ਬਣ ਕੇ ਆਵੇਗੀ, ਕਿਉਂਕਿ ਲੋਕਾਂ ਨੇ ਤਕਰੀਬਨ ਪਾਰਟੀਆਂ ਨੂੰ ਨਕਾਰ ਦਿੱਤਾ। ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਕੋਲੇ ਸੀਟਾਂ ਵੱਧ ਜਾਣੀਆਂ, ਇਹ ਕਿਉਂਕਿ ਇੱਕ ਤਰ੍ਹਾਂ ਦਾ ਜਦੋਂ ਉੱਥੇ ਮੁਕਾਬਲੇ ਤੇ ਕੋਈ ਇਸ ਤਰ੍ਹਾਂ ਦੇ ਪੰਥਕ ਕੈਂਡੀਡੇਟ ਹੈ ਨਹੀਂ ਸੀਗੇ, ਇਸ ਕਰਕੇ ਜਿਹੜਾ ਵੋਟਾਂ ਦੀ ਗਿਣਤੀ ਉਹਨਾਂ ਦੇ ਹੱਕ ਵਿੱਚ ਚਲੀ ਗਈ। ਪਰ ਜਦੋਂ ਜਿਵੇਂ ਇਹ ਦੋ ਸੀਟਾਂ ਤੇ ਪੰਥਕ ਉਮੀਦਵਾਰ ਆ ਚੁੱਕੇ ਸੀਗੇ ਫਰੀਦਕੋਟ ਤੇ ਖਡੂਰ ਸਾਹਿਬ ਦੇ ਵਿੱਚੋਂ, ਤਾਂ ਲੋਕਾਂ ਨੇ ਆਪਣਾ ਫਤਵਾ ਸੁਣਾ ਦਿੱਤਾ। ਇਹ ਫਤਵਾ ਸਾਰੇ ਪੰਜਾਬ ਲਈ ਹੈ, ਇਹ ਇਕੱਲੇ ਦੋਨੇ ਹਲਕਿਆਂ ਦੀ ਗੱਲ ਨਹੀਂ ਹੈਗੀ। ਹੁਣ ਜਦੋਂ ਬਾਕੀ ਪੰਜਾਬ ਦੇ ਵਿੱਚ ਵੀ ਕੈਂਡੀਡੇਟ ਆਉਣਗੇ ਤਾਂ ਲੋਕਾਂ ਦਾ ਜਿਹੜਾ ਫਤਵਾ ਹੈ ਉਹ ਬਿਲਕੁਲ ਪੰਥਕ ਉਮੀਦਵਾਰਾਂ ਦੇ ਹੱਕ ਵਿੱਚ ਜਾਵੇਗਾ ਤੇ ਇੱਕ ਵੱਖਰੇ ਤਰ੍ਹਾਂ ਦੀ ਸਰਕਾਰ ਬਣੇਗੀ, ਕਿਉਂਕਿ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਬਹੁਤ ਦਿਲ ਤੋੜਿਆ ਔਰ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੀ ਜਗ੍ਹਾ ਵੀ ਦਿਖਾ ਦਿੱਤੀ ਕਿ ਜੋ ਤੁਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਹਾਨੂੰ ਚਾਰ ਸੀਟਾਂ ਦਿੱਤੀਆਂ ਤੀਆਂ, ਉਦੋਂ ਵੀ ਘੱਟ ਤੇ ਲੈ ਜਾਂਦੇ, ਔਰ ਜਿਹੜੀਆਂ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ ਸੀ, ਉਹਨਾਂ ਦੇ ਵਿੱਚੋਂ ਦੋਸਤੋ ਕਮ ਸੇ ਕਮ ਚੌਂਹਠ ਸੀਟਾਂ ਤੇ ਵਿਧਾਨ ਸਭਾ ਤੇ ਇਹ ਹਾਰ ਚੁੱਕੇ ਨੇ। ਤਕਰੀਬਨ ਸਤਾਈ ਕੁ ਐਮਐਲਏ ਆਪਦਾ ਹਲਕਾ ਬਚਾ ਸਕੇ ਨੇ ਔਰ ਬਾਕੀ ਦਾ ਇਹਨਾਂ ਦੇ ਹਲਕੇ ਨੇ ਐਮਐਲਏ ਮੰਤਰੀਆਂ ਦੇ, ਖੁਦ ਮੰਤਰੀ ਜਿਹੜੇ ਆਪ ਵੀ ਖੜੇ ਸੀ, ਜਿਵੇਂ ਗੁਰਮੀਤ ਸਿੰਘ ਖੁੱਡੀਆਂ ਨੂੰ ਲੈ ਲਓ, ਉਹ ਆਪ ਲੰਮੀ ਹਲਕੇ ਤੋਂ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਵਿਧਾਨ ਸਭਾ ਦੇ ਵਿੱਚ ਆਏ ਸੀਗੇ, ਲੇਕਿਨ ਮੰਤਰੀ ਹੋਣ ਦੇ ਬਾਵਜੂਦ ਵੀ ਉਹ ਆਪਣੇ ਹਲਕੇ ਦੇ ਉੱਤੇ ਜਿਹੜਾ ਹਾਰ ਗਏ ਨੇ ਔਰ ਘੱਟੋ ਘੱਟ ਮੇਰੇ ਖਿਆਲ ਦੇ ਵਿੱਚ ਪੈਂਤੀ ਚਾਲੀ ਹਜ਼ਾਰ ਵੋਟ ਨਾਲ ਹਾਰੇ ਨੇ ਆਪਦੇ ਹਲਕੇ ਦੇ ਵਿੱਚੋਂ। ਇਹ ਇੱਕ ਵੱਖਰੇ ਤਰ੍ਹਾਂ ਦਾ ਲੋਕਾਂ ਦਾ ਸਵਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।